ਫਾਇਲਾ ਵੀਰ ਚੱਲ ਕੱਢ ਲਿਆ ਬੇਟੀਆਂ ਦੇ ਦੋ ਵੀ ਪਾਪ ਫਿਰ ਕੋਈ ਫੋਨ ਕੋਈ ਕਰੀ ਆਣਾ ਮੈਂ ਸਿਰਾ ਨਹੀਂ ਆ ਰਹੇ ਲੋ ਜੇ ਕੋਈ ਕਹਿੰਦਾ ਲੋ ਮੈਂ ਇਹ ਗੱਲ ਬਲਾਂ। ਅੱਲਾ ਨੰਬਰ ਹਰ ਕੇ। ਬਈ ਉੱਚ ਬੋਲੋ। ਹਾਂ। ਹਾਂਜੀ ਸਰੋ ਸਰ ਕੀ ਇਹ ਵਾਕਿਆ ਜਿਹੜਾ ਹੋਇਆ ਤੁਹਾਡੇ ਪਿੰਡ ਦੇ ਵਿੱਚ। ਹਾਂ ਜੀ ਇਹ ਜੀ ਸ਼ਾਮੀ 5:30 ਵਜੇ ਦੇ ਕਰੀਬ ਇਹ ਲੜਕੇ ਜਿਹੜੇ ਆ ਤੇ ਆਪਣੇ ਦੋਸਤ ਨੂੰ ਜਿਵੇਂ ਐਸ.ਐਚ.ਓ ਸਾਹਿਬ ਨੇ ਦੱਸਿਆ ਵੀ ਇਹ ਇਹ ਪਾਣੀ ਉੱਥੇ ਪੀਉਣ ਗਏ ਆ ਤੇ ਰਸਤੇ ਦਾ ਇਹਨਾਂ ਨੂੰ ਪਤਾ ਨਹੀਂ ਸੀ ਉੱਥੇ ਪਾਣੀ ਬਹੁਤ ਜ਼ਿਆਦਾ ਸੀਗਾ। ਉਹ ਪਾਣੀ ਦੀ ਲਪੇਟ ਦੇ ਵਿੱਚ ਜਿਵੇਂ ਇਹ ਆ ਗਏ ਆ ਇੱਕ ਇੱਕ ਬੱਚਾ ਜਿਹੜਾ ਤਰਦਿਆਂ ਤਰਦਿਆਂ ਉਹਦਾ ਤੇ ਉਥੇ ਹੱਥ ਬਾਥਰੂਮ ਨੂੰ ਪੈ ਗਿਆ ਉਹਦੇ ਬਾਥਰੂਮ ਦੇ ਉੱਪਰ ਬਿਲਕੁਲ ਸੇਫ ਹੈ ਤੇ ਜਿਹੜਾ ਦੂਜਾ ਲੜਕਾ ਉਹਨੂੰ ਲੱਭਣ ਵਾਸਤੇ ਜਿਹੜੀਆਂ ਟੀਮਾਂ ਜਿਹੜੀਆਂ ਨੇ ਉਹ ਸਾਡੇ ਕੋਲ ਪਹੁੰਚ ਚੁੱਕੀਆਂ ਨੇ ਇਹ ਟੀਮਾਂ ਜਿਹੜੀਆਂ ਪਹਿਲਾਂ ਉਧਰ ਕੋਈ ਦੋ ਲੇਡੀ ਪ੍ਰੈਗਨੈਂਸੀ ਸੀਗੀਆਂ ਉਹਨਾਂ ਨੂੰ ਵੀ ਕੱਢਣਾ ਜ਼ਰੂਰੀ ਸੀਗਾ ਉਹਨਾਂ ਨੂੰ ਕੱਢ ਕੇ ਤੇ ਇਹ ਟੀਮਾਂ ਜਿਹੜੀਆਂ ਹੁਣ ਦੇਰ ਰਾਤ ਆ ਕੇ ਜਿਹੜਾ ਇਹਨਾਂ ਆਪਣਾ ਆਪਰੇਸ਼ਨ ਜਲਦ ਸ਼ੁਰੂ ਕਰ ਦੇਣਾ ਜੀ ਹੋ ਸਕਦਾ ਹੈ ਹਾਂਜੀ ਕਰ ਲੈਣਾ ਹੈ ਖਾਲੀ ਸਰ ਕੀ ਇੱਥੇ ਜਿਹੜਾ ਹੋਇਆ ਪਾਣਾ ਕੀਵਾ ਪਿਆਰ ਤੋਂ ਪਿੰਡ ਰੀਮਾਬਾਦ ਦੇ ਵਿੱਚ ਕੁਝ ਸਮਾਂ ਸਾਨੂੰ ਪਹਿਲਾਂ ਪਤਾ ਲੱਗਾ ਸੀਗਾ ਜੀ ਕਿ ਕਲਾ ਨੌਰ ਤੋਂ ਚਾਰ ਪੰਜ ਲੜਕੇ ਜਿਹੜੇ ਆ ਉਹ ਕਿਸੇ ਆਪਣੇ ਦੋਸਤ ਨੂੰ ਪਾਣੀ ਪਹੁੰਚਾਉਣ ਵਾਸਤੇ ਇੱਧਰ ਆਏ ਸੀਗੇ ਲੇਕਿਨ ਉਹ ਜਿਹੜੇ ਲੜਕੇ ਸੀ ਉਹ ਰਸਤੇ ਤੋਂ ਅਣਜਾਣ ਸੀਗੇ ਉਹ ਰਸਤਾ ਸਹੀ ਉਹਨਾਂ ਨੂੰ ਪਤਾ ਨਹੀਂ ਸੀਗਾ ਇੱਧਰ ਖੇਤਾਂ ਦੇ ਵਿੱਚ ਪਾਣੀ ਸੀਗਾ ਅੱਗੇ ਡਰੇਨ ਸੀਗਾ ਉਹਨਾਂ ਵਿੱਚੋਂ ਦੋ ਲੜਕੇ ਜਿਹੜੇ ਸੀ ਉਹਨਾਂ ਦਾ ਪੈਰ ਫਿਸਲ ਗਿਆ ਉਹ ਡਿੱਗ ਪਏ ਇੱਕ ਲੜਕਾ ਜਿਹੜਾ ਵੇਨੇ ਆ ਉਹ ਅਜੇ ਮੇਸਾ ਉਹਦੇ ਬਾਰੇ ਪਤਾ ਨਹੀਂ ਲੱਗ ਰਿਹਾ ਇੱਕ ਲੜਕਾ ਅਮਰਿੰਦਰ ਸਿੰਘ ਹੈ ਉਹ ਅੱਗੇ ਇੱਕ ਘਰ ਆ ਬਾਹਰ-ਬਾਰ ਖੇਤਾਂ ਦੇ ਵਿੱਚ ਉੱਥੇ ਬਾਦਰੂਮ ਉੱਪਰ ਹੈ ਜਦੋਂ ਮੈਨੂੰ ਇਨਫੋਰਮੇਸ਼ਨ ਆਈ ਮੈਂ ਉਸੇ ਟਾਈਮ ਆਪਣੇ ਐਸਐਸਪੀ ਸਾਹਿਬ ਨੂੰ ਰਿਕਵੈਸਟ ਕੀਤੀ ਐਸਐਸਪੀ ਸਾਹਿਬ ਦੀ ਕਮਾਂਡਰ ਸਾਹਿਬ ਨਾਲ ਗੱਲ ਹੋਈ ਕਮਾਂਡਰ ਸਾਹਿਬ ਦੇ ਹੁਕਮ ਨਾਲ ਜਿਹੜੇ ਮੈਡਮ ਸਰੋਜ ਜੀ ਅਸਿਸਟੈਂਟ ਕਮਾਂਡਰ ਪਹੁੰਚ ਚੁੱਕੇ ਨੇ ਉਹਨਾਂ ਨੇ ਆਪਰੇਸ਼ਨ ਜਿਹੜਾ ਉਹ ਸ਼ੁਰੂ ਕਰ ਦਿੱਤਾ ਵਾ ਤੇ ਜਿਹੜਾ ਉਹਨੂੰ ਜਲਦੀ ਹੀ ਕੁਝ ਮਿੰਟਾਂ ਦੇ ਵਿੱਚ ਹੀ ਜਿਹੜਾ ਲੜਕਾ ਅਮਰਿੰਦਰ ਆ ਉਹਨੂੰ ਕਿਸਤੀ ਰਾਹੀਂ ਬਾਹਰ ਲੈ ਆਉਣਗੇ ਮੇਰੀ ਤੁਹਾਡੇ ਮਾਧਿਅਮ ਰਾਹੀਂ ਸਾਰੀਆਂ ਸੰਸਥਾਵਾਂ ਨੂੰ ਸਾਰੇ ਪਿੰਡ ਦੇ ਲੋਕਾਂ ਨੂੰ ਅਪੀਲ ਹੈ ਵੀ ਆ ਬਿਨਾ ਵਜਾ ਜਿਹੜਾ ਪਾਣੀ ਲੈ ਕੇ ਜਾਂ ਰਾਸ਼ਨ ਲੈ ਕੇ ਬਿਨਾ ਜਿਸ ਰਸਤੇ ਦਾ ਤੁਹਾਨੂੰ ਨਹੀਂ ਪਤਾ ਪਿੰਡ ਦੇ ਪੁੱਛਣ ਤੋਂ ਬਿਗੈਰ ਪਿੰਡ ਦੀ ਇਜਾਜ਼ਤ ਤੋਂ ਬਿਨਾ ਨਾ ਜਾਓ ਤਾਂ ਜੋ ਕੋਈ ਨੁਕਸਾਨ ਨਾ ਹੋ ਸਕੇ ਇਹ ਜਿਹੜੇ ਲੜਕੇ ਅੱਗੇ ਗਏ ਕੀ ਕਰਨ ਗਏ ਅੱਗੇ ਇਹ ਲੜਕੇ ਆਪਣੇ ਦੋਸਤ ਨੂੰ ਪਾਣੀ ਪਿਉਣ ਗਏ ਸੀ ਜਿਹੇ ਕੋਈ ਸਮਾਸਥੀ ਵੀ ਸੰਸਥਾ ਵਾਲੇ ਨਹੀਂ ਸੀਗੇ ਅੱਛਾ ਜੀ ਕਿੰਨੇ ਲੜਕੇ ਸੀ ਟੋਟਲ ਇਹ ਟੋਟਲ 6 ਲੜਕੇ ਗਏ ਸੀਗੇ ਚਾਰ ਲੜਕੇ ਵਾਪਸ ਆ ਗਏ ਦੋ ਲੜਕੇ ਜਿਹੜੇ ਸੀਗੇ ਉਹ ਉਥੇ ਪਾਣੀ ਦੇ ਘੇਰੇ ਦੇ ਵਿੱਚ ਆ ਗਏ ਹੁਣ ਐਨਡੀਆਰ ਐਨਡੀਆਰ ਐਫਲੋਂ ਲੋਕੀ ਐਨਡੀਆਰ ਐਫਲੋਂ ਜੀ ਜਿਹੜੇ ਬੜੇ ਬੜੀ ਮਸ਼ੱਕਤ ਨਾਲ ਜਿਹੜੀ ਉਹ ਆਪਣੀ ਮਿਹਨਤ ਨਾਲ ਮੈਡਮ ਸਰੋਜ ਜਿਹੜੇ ਡਿਪਟੀ ਕਮਾਂਡੈਂਟ ਆਏ ਨੇ ਉਹਨਾਂ ਦੀ ਅਗਵਾਈ ਹੇਠ ਜਿਹੜਾ ਆਪਰੇਸ਼ਨ ਸ਼ੁਰੂ ਹੋ ਗਿਆ ਜੀ ਉਹ ਆਪਰੇਸ਼ਨ ਆਪਣਾ ਕਰ ਰਹੇ ਨੇ ਅਸੀਂ ਪਿੱਛੇ ਖੜੇ ਆ ਜੀ ਤੇ ਜਲਦੀ ਕੁਝ ਮਿੰਟਾਂ ਬਾਅਦ ਜਿਹੜਾ ਉਹ ਲੜਕਾ ਅਮਰਿੰਦਰ ਆ ਉਹਨੂੰ ਵਾਪਸ ਲੈ ਆਉਣ ਦੂਸਰੇ ਨੂੰ ਲੈਣ ਨੂੰ ਲੱਭਣ ਦੀ ਪਹਾੜ ਦੇ ਦਿਨੇ ਨੂੰ ਜਿਹੜੀ ਉਹ ਲੱਭਣ ਦੀ ਕੋਸ਼ਿਸ਼ ਕਰ ਰਹੇ ਆ ਜੀ ਹਨੇਰਾ ਕਾਫੀ ਹੋ ਚੁੱਕਾ ਵਾ ਪਾਣੀ ਦਾ ਜਿਹੜਾ ਵਾ ਉਹ ਕਾਫੀ ਜਿਹੜਾ ਪਾਣੀ ਉੱਪਰ ਹੈ ਤੇ ਕੋਸ਼ਿਸ਼ ਜਾਰੀ ਹੈ ਜੀ ਠੀਕ